ਕਮਾਲ ਹੋ ਗਈ। ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ, ਮਹਾ ਉਹਨੂੰ ਗਲੂਕੋਸ ਗਲੂਕੋਸ ਲਾ ਕੇ ਘਲਾਇਆ ਤੇ ਆਇਆ। ਪ੍ਰੋਗਰਾਮ ਕਿਹੜਾ ਸੀ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹਲੇ ਤਾਂ ਆਪ ਦਾ ਯੁੱਧ ਹੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ। ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ। ਮੈਨੂੰ ਲੱਗਦਾ ਫੋਰਟਿਸ ਹਸਪਤਾਲ ਤਾਂ ਜੇ ਉਹ ਕਹੋ ਤਾਂ ਅਰਦਾਸ ਕਰਦੇ ਹੋਣੇ ਕਿਤੇ ਚਲੇ ਨਾ ਜਾਵੇ, ਜਿੱਡਾ ਗਾਹਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਨੂੰ। ਕਹਿੰਦਾ ਆਓ, ਕਹਿੰਦਾ ਉਹ ਜਿਹੜਾ ਆਇਆ ਨਾਭੇ ਜੇਲ੍ਹ ਤੋਂ, ਕਹਿੰਦਾ ਉਹ ਮੁੱਛਾਂ ਨੂੰ ਵੱਟ ਦੇਈ ਜਾਂਦਾ, ਮੁੱਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਅ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ, ਮੂੰਹ ਤੇ ਕੱਢ ਦਿਆਂਗਾ ਤੇਰਾ ਮੈਂ, ਭੁੱਲ ਜਾ ਤੂੰ ਮੇਰੇ ਤੇ ਇੱਕ ਪਰਚਾ ਛੱਡ, ਮੈਂ ਹੁਣ ਪਰਚੇ ਵਾਲੀ ਡਿਗਰੀ ਤੋਂ ਵੀ ਗਾਂਹ ਲੰਘਿਆ ਪਿਆ। ਹੁਣ ਤਾਂ ਕੱਲਾ UAPA ਤੇ NSA ਰਹਿ ਗਈ ਹੈ, ਜੇ ਲਾਉਣੀ ਉਹ ਵੀ ਲਾ ਦੀ। ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ, ਜਿਵੇਂ ਪੈਰੋਲ ਤੇ ਆਈਦਾ ਉਸ ਤਰ੍ਹਾਂ, ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ। ਫਰੀ ਕਰਤਾ, ਕਹਿੰਦਾ ਰੱਬ ਦੀ ਕਚਹਿਰੀ 'ਚ ਉਹਨੂੰ ਮਾਫੀ ਨਹੀਂ ਮਿਲਣੀ, ਮੇਰੇ ਬਾਰੇ ਕਹਿੰਦਾ। ਮਾਮਾ ਹੀਰ ਦਿਆ, ਤੂੰ ਹੁਣ ਸੱਚੇ ਪਾਤਸ਼ਾਹ ਦੇ ਨਾਲ, ਤੈਨੂੰ ਪਤਾ ਉਹਦੀ ਕਚਹਿਰੀ 'ਚ ਕੀ ਹੋਣਾ? ਤੇਰੇ ਵਰਗੇ ਤਾਂ ਉਸ ਕਚਹਿਰੀ 'ਚ ਜਾਣ ਜੋਗੇ ਨਹੀਂ ਜਿਹਨੇ ਬੋਤਲ ਸ਼ਰਾਬ ਦੀ ਪੀ ਲੈਣੀ ਹੈ, ਤੂੰ ਉਹ ਕਚਹਿਰੀ ਦਾ ਕੀ ਜਾਣਦਾ? ਤੂੰ ਪੰਜਾਬ ਦੀ ਕਚਹਿਰੀ 'ਚ ਲੋਕਾਂ ਨਾਲ ਇਨਸਾਫ ਨਹੀਂ ਕਰ ਪਾ ਰਿਹਾ। ਤੇ ਹੁਣ ਵੇਖੋ ਹੰਕਾਰ ਕਿਸ ਕਿਸਮ ਦਾ ਕਿ ਰੱਬ ਦੀ ਕਚਹਿਰੀ ਦੇ ਫੈਸਲੇ ਵੀ ਕਹਿੰਦਾ ਮੈਂ ਹੀ। ਤਿੰਨ ਸਰਾਣੇ ਸੀ, ਮੈਂ ਪਹਿਲਾਂ ਵੀ ਦੱਸੀ, ਬਾਰ-ਬਾਰ ਗੱਲ ਦੱਸਣ ਦੀ ਲੋੜ ਨਹੀਂ। ਤੇਰੇ ਤੇਰਾ ਇਹ ਨਾਂ ਲਿਖ ਕੇ ਸਰਾਣਾ ਗੋਡੇ ਥੱਲੇ ਦਿੱਤਾ ਸੀ, ਇਹਲੇ ਤਾਂ ਮੈਂ ਇੱਕ ਹੋਰ ਨਹੀਂ ਦੱਸਦਾ ਕਿੱਥੇ ਦਿੱਤਾ ਸੀਗਾ, ਮਾੜੇ ਲੱਗੀ ਦਾ ਇਕੱਲੇ ਦੱਸ ਦੂੰਗਾ। ਤੇਰੇ ਵਰਗਿਆਂ ਨੂੰ ਤਾਂ ਮੈਂ ਸਮਝਦਾ ਕੱਖ ਨਹੀਂ। ਇਸ ਲਈ ਮੈਂ ਤੇਰੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਐਵੇਂ ਨਾ ਮਾਝੇ ਵਾਲਿਆਂ ਦੀ ਪਰਖ ਪਰਖ ਕਰ, ਇਹ ਨਾ ਸਮਝੀ ਇਹਨਾਂ ਤੇ ਪਰਚਾ ਕਰ ਦੇਗਾ ਤੇ ਦੱਬ ਦੇਗਾ। ਜਿਸ ਦਿਨ ਮਾਝੇ ਵਾਲਿਆਂ ਦਾ ਕਿਤੇ ਹੱਥ ਪੈ ਗਿਆ ਨਾ ਗਿੱਚੀ ਨੂੰ, ਤੇ ਫਿਰ ਕੀ ਹੋਊ? ਅੱਜ ਦੁਬਾਰ ਤੋਂ ਹਾਈ ਕੋਰਟ 'ਚ ਅੱਜ ਉਹਨੂੰ ਦੋ ਪਰਚਿਆਂ 'ਚ ਫੇਰ ਜ਼ਮਾਨਤ ਮਿਲੀ ਹੈ। ਕਦੇ ਪੰਜਾਬ ਦੀ ਧਰਤੀ ਤੇ ਨਹੀਂ ਹੋਇਆ। ਉਹਦਾ ਗੁਨਾਹ ਕੀ ਹੈ, ਗਲਤੀ ਕੀ ਹੈ? ਕਿ ਸਰਕਾਰ ਉਹਨਾਂ ਨੂੰ ਦੱਬਣਾ ਚਾਹੁੰਦੀ ਹੈ ਤੇ ਉਹ ਦੱਬਦੇ ਨਹੀਂ। ਮਗਰ ਪੰਜਾਬ ਦੀ ਧਰਤੀ ਤੇ ਕੀ ਹੈ, ਜਾਇਜ਼ ਹੈ? ਧੀਆਂ ਭੈਣਾਂ ਤੇ ਕਦੇ ਪਰਚੇ ਨਹੀਂ ਹੁੰਦੇ ਸਨ। ਅੱਜ ਕੰਚਨਪ੍ਰੀਤ ਤੇ ਮੈਨੂੰ ਲੱਗਦਾ ਸੱਤ ਪਰਚੇ ਆ। ਭੈਣ ਜੀ ਕਿੰਨੇ ਕੁ ਨੇ? ਸੱਤ ਜਾਂ ਅੱਠ, ਇਹਨਾਂ ਨੂੰ ਵੀ ਗਿਣਤੀ ਭੁੱਲ ਗਈ ਆ। ਹਾਲ ਮੇਰੇ ਵਾਲਾ ਹੀ ਆ। ਤੇ ਮੈਨੂੰ ਤਾਂ ਸਵਾਦ ਬੜਾ ਆਉਂਦਾ, ਮੈਨੂੰ ਕਹਿੰਦੇ ਤੇਰੇ ਤੇ ਪਰਚਾ ਦੇ ਦੇਣ, ਮੈਂ ਦਿਓ ਦੇਰੀ ਕਾਹਦੀ ਆ ਭਾਈ, ਮਜੀਠੀਆ ਤਾਂ ਹੀ ਗੱਜੂ।
ਮੈਂ ਵੇਖਿਆ ਕੱਲ ਹਸਪਤਾਲ ਚੋਂ ਨਿਕਲ ਕੇ ਆਇਆ, ਮੇਰੇ ਨਾਂ ਲੈਣ ਦੀ ਦੇਰੀ ਸੀ, ਫੇਰ ਦਾਖਲ ਹੋ ਗਿਆ। ਮਾਮਾ ਹੀਰ ਦਾ ਨਾਂ ਲੈ ਪੰਗੇ, ਹਾਲੇ ਮੁੱਖ ਮੰਤਰੀ ਦੀ ਕੁਰਸੀ ਕਰਕੇ ਹੀ ਤੂੰ ਬੋਲਦਾ ਜਿੰਨਾ ਬੋਲਦਾ। ਇਹ ਕਹਿੰਦੇ ਵਲਟੋਹਾ ਸਾਹਿਬ ਉਹਦੇ ਗੋਡੇ ਤੇ ਧੌਣ ਰੱਖਿਓ, ਮੈਨੂੰ ਲੱਗਦਾ ਮੈਂ ਮਾੜੀ ਜੀ ਪੂੰਛ ਤੇ ਪੈਰ ਰੱਖਿਆ ਉਹਨੇ ਤਾਂ ਚੀਕਾਂ ਨਿਕਲ ਜਾਣੀਆਂ ਉਹਦੀਆਂ, ਤੁਸੀਂ ਗੋਡੇ ਤੇ ਪੈਰ। ਵੇਖੋ ਕਮਾਲ ਹੋ ਗਈ, ਕੱਲ ਮੋਗੇ ਦੀ ਰੈਲੀ 'ਚ ਆਉਂਦਾ ਨਹੀਂ ਸੀ, ਮਹਾ ਉਹਨੂੰ ਗਲੂਕੋਸ ਗਲੂਕੋਸ ਲਾ ਕੇ ਘਲਾਇਆ ਤੇ ਆਇਆ। ਪ੍ਰੋਗਰਾਮ ਕਿਹੜਾ ਸੀ? ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਤੇ ਹਲੇ ਤਾਂ ਆਪ ਦਾ ਯੁੱਧ ਹੀ ਨਹੀਂ ਉਹਦਾ ਮੁੱਕਣ ਡਿਆ ਵਿਚਾਰੇ ਦਾ। ਸ਼ਾਮ ਨੂੰ ਜਾਂਦੇ ਨੂੰ ਫੇਰ ਪੈਗ ਲਾ ਲੇ ਤੇ ਫੇਰ ਉੱਥੇ ਪਿਆ ਜਾ ਕੇ। ਮੈਨੂੰ ਲੱਗਦਾ ਫੋਰਟਿਸ ਹਸਪਤਾਲ ਤਾਂ ਜੇ ਉਹ ਕਹੋ ਤਾਂ ਅਰਦਾਸ ਕਰਦੇ ਹੋਣੇ ਕਿਤੇ ਚਲੇ ਨਾ ਜਾਵੇ, ਜਿੱਡਾ ਗਾਹਕ ਸਾਡਾ ਇਹ ਤਗੜਾ ਕੋਈ ਲੱਭਣਾ ਨਹੀਂ ਸਾਨੂੰ। ਜਿਹੜਾ ਮਾਂ ਤੇ ਝੂਠੀਆਂ ਸੌਵਾਂ ਖਾ ਲਵੇ, ਖਾਧੀ ਸੀ ਕਿ ਨਹੀਂ ਖਾਧੀ ਸੀ ਕਿ ਮੈਂ ਸ਼ਰਾਬ ਨਹੀਂ ਪੀਉ ਹੁਣ? ਤੇ ਜਿਹੜਾ ਮਾਂ ਦੀਆਂ ਝੂਠੀਆਂ ਸੌਵਾਂ ਖਾ ਜਾਵੇ ਜਾਂ ਗੁਰੂ ਘਰ ਦੀਆਂ ਝੂਠੀਆਂ ਸੌਵਾਂ ਖਾ ਦੇ, ਮਾਝੇ ਵਾਲਿਓ ਕੀ ਆਪਾਂ ਉਹਨੂੰ ਬੰਦਿਆਂ 'ਚ ਵੀ ਗਿਣਦੇ? ਸਾਧ ਸੰਗਤ ਜੀ, ਜਿਹੜਾ ਮਾਂ ਦਾ ਨਾ ਹੋਇਆ, ਜਿਹੜਾ ਰੱਬ ਦਾ ਨਾ ਹੋਇਆ, ਕਦੇ ਤੁਹਾਡਾ ਹੋ ਜੂ? ਮੈਂ ਹੈਰਾਨ ਹੋ ਗਿਆ। ਕਹਿੰਦਾ ਆਓ, ਕਹਿੰਦਾ ਉਹ ਜਿਹੜਾ ਆਇਆ ਨਾਭੇ ਜੇਲ੍ਹ ਤੋਂ, ਕਹਿੰਦਾ ਉਹ ਮੁੱਛਾਂ ਨੂੰ ਵੱਟ ਦੇਈ ਜਾਂਦਾ, ਮੁੱਛਾਂ ਮੇਰੀਆਂ, ਮੈਂ ਭਾਵੇਂ ਇਹਨਾਂ ਨੂੰ ਤਾਅ ਦਵਾਂ, ਤੇਰੇ ਕੋਲ ਤਾਂ ਹੈ ਨਹੀਂ ਭਾਊ, ਨਾਲੇ ਮੇਰੇ ਅੱਗੇ ਖਲੋ ਕੇ ਤੇਰੇ ਤੋਂ ਦਿੱਤੀ ਵੀ ਨਹੀਂ ਜਾਣੀ, ਮੂੰਹ ਤੇ ਕੱਢ ਦਿਆਂਗਾ ਤੇਰਾ ਮੈਂ, ਭੁੱਲ ਜਾ ਤੂੰ ਮੇਰੇ ਤੇ ਇੱਕ ਪਰਚਾ ਛੱਡ, ਮੈਂ ਹੁਣ ਪਰਚਿਆਂ ਵਾਲੀ ਡਿਗਰੀ ਤੋਂ ਵੀ ਗਾਂਹ ਲੰਘਿਆ ਪਿਆ। ਹੁਣ ਤਾਂ ਕੱਲਾ UAPA ਤੇ NSA ਰਹਿ ਗਈ ਹੈ, ਜੇ ਲਾਉਣੀ ਉਹ ਵੀ ਲਾ ਦੀ, ਤੇ ਨਿਕਲ ਕੇ ਤਾਂ ਮੈਂ ਫੇਰ ਆਊਂ ਬਾਹਰ, ਤੇ ਫੇਰ ਕਿੱਧਰ ਨੂੰ ਜਾਏਗਾ? ਕੀ ਇਹ ਪੰਜਾਬ ਦੀ ਰਾਜਨੀਤੀ ਹੈ? ਕੀ ਇਹਦੇ ਨਾਲ ਪੰਜਾਬ ਦਾ ਭਲਾ ਹੋ ਜਾਣਾ? ਮੁੱਖ ਮੰਤਰੀ ਇੱਕ ਦਿਨ ਆਉਂਦਾ ਹਸਪਤਾਲ ਚੋਂ, ਜਿਵੇਂ ਪੈਰੋਲ ਤੇ ਆਈਦਾ ਉਸ ਤਰ੍ਹਾਂ, ਤੇ ਬਾਹਰ ਆ ਕੇ ਸਾਡੇ ਬਾਰੇ ਗੱਲ ਕਰਕੇ ਫੇਰ ਉੱਥੇ ਦਾਖਲ ਹੋ ਜਾਂਦਾ। ਸਾਧ ਸੰਗਤ ਜੀ, ਅੱਜ ਹਾਲ ਪੰਜਾਬ ਦੇ ਆਈਸੀਯੂ ਵਰਗੇ ਨੇ ਪੰਜਾਬ 'ਚ। ਮੈਂ ਹੈਰਾਨ ਹੋ ਗਿਆ ਕਿ ਮੈਂ ਉਹਦੀ ਅਖੀਰਲੀ ਗੱਲ ਕਰਕੇ, ਕਿਉਂਕਿ ਉਹਦੇ ਤੇ ਬਾਹਲਾ ਟਾਈਮ ਲਾਉਣ ਦਾ ਫਾਇਦਾ ਕੋਈ ਨਹੀਂ, ਬੇੜਾ ਗਰਕ ਤਾਂ ਪੰਜਾਬ ਦਾ ਕੀਤਾ ਹੀ ਉਹਦੀ ਜੁੰਡਲੀ ਨੇ। ਕਹਿੰਦਾ ਜੀ ਕੋਰਟਾਂ ਕਚਹਿਰੀ ਨੇ ਭਾਵੇਂ ਉਹਨੂੰ ਬਰੀ ਕਰਤਾ, ਕਹਿੰਦਾ ਰੱਬ ਦੀ ਕਚਹਿਰੀ 'ਚ ਉਹਨੂੰ ਮਾਫੀ ਨਹੀਂ ਮਿਲਣੀ, ਮੇਰੇ ਬਾਰੇ ਕਹਿੰਦਾ। ਮਾਮਾ ਹੀਰ ਦਿਆ, ਤੂੰ ਹੁਣ ਸੱਚੇ ਪਾਤਸ਼ਾਹ ਦੇ ਨਾਲ, ਤੈਨੂੰ ਪਤਾ ਉਹਦੀ ਕਚਹਿਰੀ 'ਚ ਕੀ ਹੋਣਾ? ਤੇਰੇ ਵਰਗੇ ਤਾਂ ਉਸ ਕਚਹਿਰੀ 'ਚ ਜਾਣ ਜੋਗੇ ਨਹੀਂ ਜਿਹਨੇ ਬੋਤਲ ਸ਼ਰਾਬ ਦੀ ਪੀ ਲੈਣੀ ਹੈ। ਤੂੰ ਉਹ ਕਚਹਿਰੀ ਦਾ ਕੀ ਜਾਣਦਾ? ਤੂੰ ਪੰਜਾਬ ਦੀ ਕਚਹਿਰੀ 'ਚ ਲੋਕਾਂ ਨਾਲ ਇਨਸਾਫ ਨਹੀਂ ਕਰ ਪਾ ਰਿਹਾ। ਤੇ ਹੁਣ ਵੇਖੋ ਹੰਕਾਰ ਕਿਸ ਕਿਸਮ ਦਾ ਕਿ ਰੱਬ ਦੀ ਕਚਹਿਰੀ ਦੇ ਫੈਸਲੇ ਵੀ ਕਹਿੰਦਾ ਮੈਂ ਹੀ ਕਰੂੰ। ਇਹ ਤਾਂ ਫਿਰ ਇੰਦਰਾ ਗਾਂਧੀ ਤੇ ਇਹਦੇ 'ਚ ਕੋਈ ਫਰਕ ਤਾਂ ਨਾ ਰਹਿ ਗਿਆ। ਇੰਦਰਾ ਗਾਂਧੀ ਨੂੰ ਵੀ ਇਹੀ ਹੋ ਗਿਆ ਸੀ ਨਾ ਕਿ ਮੈਂ ਦਰਬਾਰ ਸਾਹਿਬ ਤੇ ਭਾਵੇਂ ਟੈਂਕਾਂ ਤੋਪਾਂ ਨਾ ਚੜਾ ਦਿਆਂ ਤੇ ਮੈਨੂੰ ਕੀ ਹੋਣਾ। ਤੂੰ ਕਿਤੇ ਮੈਨੂੰ ਰਾਜਾ ਵੜਿੰਗ ਨਾ ਸਮਝ ਲਈ, ਕਿਤੇ ਰਾਤ ਦੇ ਹਨੇਰੇ 'ਚ ਤੂੰ ਉਹਨੂੰ ਡਰਾ ਕੇ ਤੈਨੂੰ ਮਿਲ ਜਾਂਦਾ। ਪਾਰਟੀ ਕਈ ਪ੍ਰਧਾਨ ਪਾਰਟੀਆਂ ਦੇ ਕਾਂਗਰਸੀ ਤੂੰ ਕਈ ਦਬਾਏ ਆ, ਤੂੰ ਸਾਨੂੰ ਉਹਨਾਂ ਚੋਂ ਨਾ ਸਮਝ ਲਈ ਕਿ ਤੂੰ ਉੱਥੋਂ ਕਹੇਂਗਾ ਹੀ ਪਰਚਾ ਦੇ ਦੇਣਾ ਤਾਂ ਮੈਂ ਹੱਥ ਜੋੜ ਕੇ ਤੇਰੇ ਅੱਗੇ ਖਲੋ ਜਾਊਂਗਾ। ਇਹ ਪੰਜਾਬ ਦੇ ਲੋਕ ਕੀ ਹੈ ਭਾਈ, ਇਹ ਜੇ ਦਬਣ ਵਾਲੇ ਹੋ ਤੁਸੀਂ? ਫਿਰ ਛੱਡੋ ਜਕਾਰਾ। ਹੁਣ ਕੱਲਾ ਜਕਾਰਾ ਨਹੀਂ ਛੱਡਣਾ, ਮੁੱਛਾਂ ਨੂੰ ਜਰਾ ਵੱਟ ਵੀ ਟਿਕਾ ਕੇ ਦਿਓ, ਮਾੜਾ ਜਿਹਾ ਪਤਾ ਲੱਗੇ। ਬੋਲੇ ਸੋ ਨਿਹਾਲ। ਓਏ ਮਜੀਠੀਆ ਨਹੀਂ, ਇਹ ਕੱਲੇ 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 ਟੱਕਰਨਗੇ ਤੈਨੂੰ। ਔਰ ਸਾਧ ਸੰਗਤ ਜੀ, ਕੱਲ ਹਾਲ ਵੇਖ ਲਓ ਕੀ ਸੀ। ਉਹ ਸਾਡੇ ਵਾਲਾ ਡੀਜੀਪੀ, ਮੈਨੂੰ ਲੱਗਦਾ ਉਹ ਤੋਂ ਮਾੜਾ ਡੀਜੀਪੀ ਨਹੀਂ ਸ਼ਾਇਦ ਪੰਜਾਬ ਨੂੰ ਲੱਭਣਾ। ਆ ਤੁਹਾਡਾ ਸਰਪੰਚ ਮਾਰਿਆ ਸੀ ਨਾ ਵਿਆਹ 'ਚ ਵੜ ਕੇ, ਉਹ ਕੀ ਨਾ ਜਿਹਦੇ ਸਿਰ 'ਚ ਗੋਲੀ ਮਾਰੀ ਸੀ। ਇੱਥੇ ਕੋਈ ਜਰਮਨ, ਆਹੋ ਚਲੋ ਇੱਕ ਦੀ ਗੱਲ ਛੱਡੋ, ਮੈਂ ਇੱਥੇ ਆਪਾਂ ਕਿਸੇ ਨੂੰ ਪੁੱਛ ਲਓ ਜਿਹਨੂੰ ਫੋਨਾਂ ਫਰੌਤੀ ਦੀਆਂ ਫੋਨ ਕਾਲਾਂ ਨਹੀਂ ਆਉਂਦੀਆਂ, ਦੱਸੋ ਕਿਹੜੇ ਪਿੰਡ 'ਚ ਨਸ਼ਾ ਨਹੀਂ ਵਿਕਦਾ? ਤੇ ਜਿਹੜਾ ਤੇਰਾ ਸੌਂ ਖਵਾਉਣ ਦੇ ਸੀ ਤੁਸੀਂ, ਸਭ ਤੋਂ ਵੱਡਾ ਨਸ਼ਈ ਤਾਂ ਉਹ ਆਪ ਪੌਣੀ ਬੋਤਲ ਸ਼ਰਾਬ ਪੀਣ ਵਾਲਾ ਆ। ਮੈਨੂੰ ਕਹਿਣਾ ਨਹੀਂ ਚਾਹੀਦਾ, ਆ ਗਵਾਂਢ 'ਚ ਹੀ ਘੋਰ ਹੈ, ਉਹਦੇ ਵੀ ਝੰਡੇ ਝੂਲਦੇ ਆ। ਇੰਨਾ ਤਾਂ ਐਮਐਲਏ ਤੁਹਾਨੂੰ ਤਾਂ ਪਤਾ ਹੀ ਆ ਮਾਝੇ ਵਾਲਿਓ, ਮੈਂ ਐਵੇਂ ਨਾਂ ਲਊਂਗਾ ਫਿਰ ਚੀਕਾਂ ਮਾਰਦੇ ਆ ਬਾਲੀਆਂ। ਐਵੇਂ ਹਲੇ ਛੇ ਕੁ ਮਹੀਨੇ ਪਏ ਆ, ਇਹਨਾਂ ਨੂੰ ਭੁਲੇਖਾ ਕਿ ਸਹੀ ਸਰਕਾਰ 'ਚ ਕੀ ਕੁਝ ਕਰਦਾ। ਜੇ ਹਾਲ ਕੀ ਆ ਪੰਜਾਬ ਦਾ? ਪੰਜਾਬ ਆਈਸੀਯੂ 'ਚ ਆ। ਸਾਢੇ ਚਾਰ ਲੱਖ ਕਰੋੜ ਦਾ ਪੰਜਾਬ ਅੱਜ ਕਰਜ਼ਈ ਆ। ਕਿਹਨੇ ਲਾਉਣਾ ਹੈ ਕਰਜ਼ਾ? ਤੁਸਾਂ, ਇਹਨਾਂ ਨੇ ਨਹੀਂ ਲਾਉਣਾ। ਔਰ ਪ੍ਰੋਗਰਾਮ ਹੋਵੇ ਸਰਕਾਰੀ, ਮੈਂ ਪੁੱਛਣਾ ਚਾਹੁੰਦਾ ਅੱਜ ਭਗਵੰਤ ਮਾਨ ਨੂੰ ਕੇਸ ਕਪੈਸਿਟੀ 'ਚ, ਜੇ ਉਹ ਸਰਕਾਰੀ ਪ੍ਰੋਗਰਾਮ ਸੀ ਤੇ ਅਰਵਿੰਦ ਕੇਜਰੀਵਾਲ ਉੱਥੇ ਕੀ ਕਰਦਾ ਸੀ? ਕਿਹੜੀ ਸਰਕਾਰ ਦਾ ਕਿਹੜੇ ਦਾ ਹਿੱਸਾ ਉਹ? ਤੇ ਜੇ ਅਰਵਿੰਦ ਕੇਜਰੀਵਾਲ ਆਇਆ ਸੀ, ਮਤਲਬ ਪ੍ਰੋਗਰਾਮ ਸਿਆਸੀ ਸੀ, ਤੇ ਫੇਰ ਉਹਦਾ ਖਰਚਾ ਸਰਕਾਰ ਨੇ ਕਿਉਂ ਦਿੱਤਾ? ਉਹਦਾ ਖਰਚਾ ਆਮ ਆਦਮੀ ਪਾਰਟੀ ਦਿੰਦੀ। ਜੇ ਸਿਆਸੀ ਪ੍ਰੋਗਰਾਮ ਸੀ ਤੇ ਭਾਈ ਡੀਜੀਪੀ ਤੇ ਚੀਫ ਸੈਕਟਰੀ ਉਹ ਸਟੇਜ ਤੋਂ ਕੀ ਕਰਦੇ ਸਨ? ਅੱਜ ਬਾਦਲ ਸਾਹਿਬ ਇਹਨਾਂ ਦੀ ਸ਼ਿਕਾਇਤ ਹੋਣੀ ਚਾਹੀਦੀ।
ਦਿੱਲੀ ਹੋਮ ਸੈਕਟਰੀ ਨੂੰ ਕਿ ਇਹੋ ਜਿਹਿਆਂ ਨੂੰ ਬਰਖਾਸਤ ਕਰੋ। ਅੱਜ ਤਦੇ ਪੰਜਾਬ ਦੇ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਜਦੋਂ ਆਮ ਆਦਮੀ ਪਾਰਟੀ ਝਾੜੂ ਦਾ ਚੋਣ ਨਿਸ਼ਾਨ ਅਫਸਰ ਆਪਦੇ ਗਲ 'ਚ ਪਾਈ ਫਿਰਨ, ਫਿਰ ਸਾਧ ਸੰਗਤ ਜੀ ਥਾਣਿਆਂ ਤੋਂ ਇਨਸਾਫ ਨਹੀਂ ਮਿਲ ਸਕਦਾ, ਪੰਜਾਬ ਦੇ ਮਸਲੇ ਨਹੀਂ ਹੱਲ ਹੋ ਸਕਦੇ। ਅੱਜ ਪੰਜਾਬ ਦੇ ਬਾਰਡਰ ਦੇ ਇਲਾਕੇ ਦੇ ਕਿਹੜਾ ਮਸਲਾ ਹੱਲ ਹੋਇਆ? ਕੋਈ ਕਾਲਜ ਖੋਲ੍ਹਿਆ ਜੀ? ਕਹਿੰਦੇ ਸੀ ਸਕੂਲ ਖੋਲਾਂਗੇ, ਨਵਾਂ ਸਕੂਲ ਖੁੱਲਿਆ ਜੀ? ਕੋਈ ਕੋਈ ਨਵਾਂ ਹਸਪਤਾਲ ਖੁੱਲਿਆ ਜੀ? ਮਗਰ ਪੱਚੀ ਸੌ ਹੈ ਆ ਬਲਟੋਆ ਸਾਹਿਬ ਦੇ ਤਾਂ ਹੈ ਚੱਲਦੇ ਭਾਈ, ਉਹੀ ਮੈਂ ਕਹਿੰਦਾ ਬਾਦਲ ਸਾਹਿਬ ਵੇਲੇ ਸੁਣਦੀ ਜਾਂਦੀ ਸੀ। ਅੱਜ ਹਾਲਾਤ ਇਹ ਹੋ ਗਏ ਕਿ ਸ਼ਰਾਬ ਦੇ ਪੱਚੀ ਸੌ ਨਵੇਂ ਠੇਕੇ ਜ਼ਰੂਰ ਖੋਲ੍ਹਦੇ। ਕੀ ਬਣੂ ਪੰਜਾਬ ਦਾ ਇਹਦੇ ਨਾਲ? ਨੌਕਰੀ ਬਾਹਰਲੇ ਮੁੰਡੇ ਨੂੰ ਮਿਲਦੀ ਆ, ਤੁਹਾਨੂੰ ਮਿਲਦੀ ਆ ਜੀ? ਪੰਜਾਬ ਦੇ ਕਿਸਾਨਾਂ ਦੀ ਹੁਣ ਮੈਂ ਪੁੱਛਣਾ ਚਾਹੁੰਦਾ ਕਿ ਖੁਦਕੁਸ਼ੀ ਰੁਕ ਗਈ? ਕੀ ਕਰਜ਼ੇ ਮਾਫੀ ਹੋ ਗਈ? ਕਿ ਤਾਰਾਂ ਤੋਂ ਪਾਰ ਵਾਲੇ ਕਿਸਾਨ ਨੂੰ ਜੋ ਬਾਦਲ ਸਾਹਿਬ ਵੇਲੇ ਦਸ ਹਜ਼ਾਰ ਰੁਪਈਆ ਕਰ ਗਏ, ਕਿ ਉਹ ਤੋਂ ਬਾਅਦ ਕਦੇ ਵਾਧਾ ਹੋਇਆ? ਕਿ ਕਿਸਾਨਾਂ ਦੀ ਆਮਦਨ 'ਚ ਦੁੱਗਣੀਆਂ ਹੋਈਆਂ ਜੋ ਇਹਨਾਂ ਨੇ ਵਾਅਦਾ ਕੀਤਾ ਸੀ? ਸਾਧ ਸੰਗਤ ਜੀ, ਅੱਜ ਨੌਕਰੀ ਮੁਲਾਜ਼ਮ ਹੈ, ਮੁਲਾਜ਼ਮ ਅੱਜ ਆਪ ਦੇ ਡੀਏ ਨੂੰ ਰੋਂਦਾ, ਪੁਰਾਣੀ ਪੈਨਸ਼ਨ ਨੂੰ ਰੋਂਦਾ। ਬਾਦਲ ਸਾਹਿਬ ਵੇਲੇ ਹਰ ਵੇਲੇ ਪੇ ਕਮਿਸ਼ਨ ਲਾਗੂ ਹੁੰਦਾ ਸੀ ਔਰ ਜਦੋਂ ਜਦੋਂ ਮਹਿੰਗਾਈ ਵੱਧਦੀ ਸੀ ਉਹਦੇ ਹਿਸਾਬ ਨਾਲ ਡੀਏ ਵੀ ਵੱਧਦਾ ਸੀ। ਜਦੋਂ ਆਈਏਐਸ ਤੇ ਆਈਪੀਐਸ ਨੂੰ ਡੀਏ ਮਿਲਦਾ ਸੀ ਤੇ ਕੱਲੇ ਖਲੋਤੇ ਕਾਂਸਟੇਬਲ ਦਾ ਵੀ ਡੀਏ ਉਦੋਂ ਆਉਂਦਾ ਸੀ। ਤੇ ਮੌਜੂਦਾ ਸਰਕਾਰ ਨੇ ਕੀ ਕਰਤਾ? ਆਈਏਐਸ ਤੇ ਆਈਪੀਐਸ ਨੂੰ ਮਿਲੂ ਡੀਏ, ਤਨਖਾਹ 'ਚ ਵਾਧਾ ਹੋਊ, ਤਦੇ ਇਹਨਾਂ ਦੀਆਂ ਸਟੇਜਾਂ ਤੋਂ ਚੜ੍ਹ ਕੇ ਬੋਲਦੇ ਆ। ਮਗਰ ਜਿਹੜਾ ਕਾਂਸਟੇਬਲ ਆ ਖਲੋਤਾ, ਇਹਨੂੰ ਪੁੱਛ ਲਓ ਸੋਲਾਂ ਪਰਸੈਂਟ ਘਾਟਾ ਕੀ ਹੈ, ਝੱਲਦਾ ਕਿ ਨਹੀਂ ਝੱਲਦਾ ਡੀਏ ਦਾ? ਸਾਧ ਸੰਗਤ ਜੀ, ਇਸ ਲਈ ਅੱਜ ਪੰਜਾਬ ਦੀ ਕਿਸਾਨੀ ਦੀ ਗੱਲ ਹੈ, ਪੰਜਾਬ ਦੇ ਨੌਜਵਾਨਾਂ ਦੀ ਗੱਲ ਹੈ, ਪੰਜਾਬ ਦੀ ਇੰਡਸਟਰੀ ਦੀ ਗੱਲ ਹੈ, ਜਾਂ ਪੰਜਾਬ ਦੇ ਖੇਤ ਮਜ਼ਦੂਰ ਦੀ ਗੱਲ ਹੈ, ਜਾਂ ਪੰਜਾਬ ਦੀ ਗੱਲ ਹੈ, ਜਦ ਤੱਕ ਦਿੱਲੀ ਵਾਲੇ ਨਹੀਂ ਭਜਾਉਂਗੇ, ਪੰਜਾਬ ਦੀ ਉਹ ਧਰਤੀ ਹੈ ਜਿਹੜੀ ਦੋ ਪਰਸੈਂਟ ਆਬਾਦੀ, ਨੱਬੇ ਪਰਸੈਂਟ ਕੁਰਬਾਨੀ। ਪੰਜਾਬ ਨੂੰ ਅੰਨ ਤੁਸੀਂ ਦਿਓ, ਦੇਸ਼ ਨੂੰ ਆਜ਼ਾਦ ਤੁਸੀਂ ਕਰੋ, ਮਗਰ ਸਾਢੇ ਚਾਰ ਫੁੱਟ ਦਾ ਇੱਕ ਦਿੱਲੀਓਂ ਬਾਊ ਆਉਂਦਾ, ਉਹ ਸਾਨੂੰ ਦੱਸਦਾ ਕਿ ਪੰਜਾਬ ਦੇਸ਼ ਕਿਵੇਂ ਚੱਲਣਾ ਤੇ ਪੰਜਾਬ ਕਿਵੇਂ ਚੱਲਣਾ। ਜਿਹਨੂੰ ਦਿੱਲੀ ਨਹੀਂ ਚੱਲਦੀ, ਕੀ ਪੰਜਾਬੀਓ ਅਸੀਂ ਉਹਨੂੰ ਝੱਲਾਂਗੇ ਕਿ ਨਹੀਂ ਝੱਲਾਂਗੇ? ਦੱਸੋ, ਕੀ ਝੱਲਣਾ ਬਣਦਾ ਆਪਣਾ ਕਿ ਨਹੀਂ ਬਣਦਾ? ਜੇ ਨਹੀਂ ਬਣਦਾ ਤੇ ਛੱਡੋ ਜਕਾਰਾ। ਤੇ ਅੱਜ ਵਲਟੋਹਾ ਸਾਹਿਬ ਨੂੰ ਇਹ ਵਿਸ਼ਵਾਸ ਦਿਵਾ ਦਿਓ, ਬਾਦਲ ਸਾਹਿਬ ਨੂੰ ਇਹ ਵਿਸ਼ਵਾਸ ਦਿਵਾ ਦਿਓ ਕਿ ਸਤਾਈ 'ਚ ਝਾੜੂ ਤੀਲਾ ਤੀਲਾ ਵੀ ਕਰਾਂਗੇ, ਨਾਲ ਵੱਟੋ ਵੱਟ ਵੀ ਭਜਾਵਾਂਗੇ। ਸਹਿਮਤ ਹੋ?
ਇਸ ਲਈ ਪੰਜਾਬ ਨੂੰ ਡਾਇਲੌਗ ਦੀ ਨਹੀਂ, ਅੱਜ ਡਿਲੀਵਰੀ ਦੀ ਲੋੜ ਹੈ। ਪੰਜਾਬ ਨੂੰ ਵਾਅਦੇ ਨਹੀਂ, ਅੱਜ ਵਾਈਟ ਪੇਪਰ ਆਵੇ ਕਿ ਅੱਜ ਹਾਲਾਤ ਕੀ ਪੰਜਾਬ ਦੇ ਖਜ਼ਾਨੇ ਦੇ ਬਣਾਤੇ ਹੈ। ਪੰਜਾਬ ਨੂੰ ਪ੍ਰਚਾਰ ਨਹੀਂ, ਅੱਜ ਪ੍ਰਬੰਧ ਚਾਹੀਦਾ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸਕਦੇ ਆ। ਪੰਜਾਬ ਨੂੰ ਅੱਜ ਸੁਰਖੀਆਂ ਦੀ ਲੋੜ ਨਹੀਂ, ਪੰਜਾਬ ਨੂੰ ਅੱਜ ਸੁਧਾਰ ਦੀ ਲੋੜ ਹੈ। ਐਡੀ ਵੱਡੀ ਸਟੇਜ ਜਮਾ ਕੇ ਅੱਜ ਪੰਜਾਬ ਦੇ ਮੋਗੇ 'ਚ ਰੈਲੀ ਕੀਤੀ ਮੁੱਖ ਮੰਤਰੀ ਨੇ, ਮਗਰ ਪੰਜਾਬ ਦੀ ਇੰਡਸਟਰੀ ਵਾਸਤੇ, ਨੌਜਵਾਨ ਵਾਸਤੇ, ਰੁਜ਼ਗਾਰ ਵਾਸਤੇ, ਗਰੀਬ ਵਾਸਤੇ ਕੱਖ ਨਹੀਂ ਕੀਤਾ। ਕੱਲਾ ਮਜੀਠੇ ਦੀ ਮੁੱਛਾਂ ਹੀ ਲੈ ਬੈਠੀ ਆ ਉਹਨੂੰ। ਉਹਦੀ ਤਾਂ ਘਰ ਦੀ ਵੀ ਕਹਿੰਦੀ ਆ ਵਲਟੋਹਾ ਸਾਹਿਬ ਕਿ ਇੰਨਾ ਤਾਂ ਮੇਰਾ ਨਹੀਂ ਨਾਂ ਚੇਤੇ ਕਰਦਾ ਜਿੰਨਾ ਤੇਰਾ ਚੇਤੇ ਕਰਦਾ। ਕਹਿੰਦਾ ਮਜੀਠੀਆ ਤਰੀ ਵਾਲੇ ਬੈਂਗਣ ਮੰਗਦਾ ਸੀ। ਵੇਖ ਤਰੀ ਵਾਲੇ ਬੈਂਗਣ, ਮੈਂ ਮਜੀਠੀਆ ਤਰੀ ਵਾਲੇ ਬੈਂਗਣ ਖਾਵੇ ਭਾਵੇਂ ਦਾਲ ਖਾਵੇ, ਤੇਰੇ ਕੀ ਢਿੱਡ ਪੀੜ ਹੁੰਦੀ ਆ ਭਾਈ? ਕਹਿੰਦਾ ਮਜੀਠੀਆ ਸਿਰਹਾਣੇ ਮੰਗਦਾ ਸੀ। ਆਹੋ, ਮਜੀਠੀਏ ਕੋਲ ਤਿੰਨ ਸਿਰਹਾਣੇ ਸੀ, ਮੈਂ ਪਹਿਲਾਂ ਵੀ ਦੱਸੀ ਹੈ, ਬਾਰ-ਬਾਰ ਗੱਲ ਦੱਸਣ ਦੀ ਲੋੜ ਨਹੀਂ। ਤੇਰੇ ਤੇਰਾ ਇਹ ਨਾਂ ਲਿਖ ਕੇ ਸਿਰਹਾਣਾ ਗੋਡੇ ਥੱਲੇ ਦਿੱਤਾ ਸੀ। ਇਹ ਤਾਂ ਮੈਂ ਇੱਕ ਹੋਰ ਨਹੀਂ ਦੱਸਦਾ ਕਿੱਥੇ ਦਿੱਤਾ ਸੀਗਾ, ਮਾੜੇ ਲੱਗੀ ਦਾ ਇਕੱਲੇ ਦੱਸ ਦੂੰਗਾ। ਤੇਰੇ ਵਰਗਿਆਂ ਨੂੰ ਤਾਂ ਮੈਂ ਸਮਝਦਾ ਕੱਖ ਨਹੀਂ। ਇਸ ਲਈ ਮੈਂ ਤੇਰੀ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ ਕਿ ਐਵੇਂ ਨਾ ਮਾਝੇ ਵਾਲਿਆਂ ਦੀ ਪਰਖ ਕਰ, ਇਹ ਨਾ ਸਮਝੀ ਇਹਨਾਂ ਤੇ ਪਰਚਾ ਕਰ ਦੇਗਾ ਤੇ ਦੱਬ ਦੇਗਾ। ਜਿਸ ਦਿਨ ਮਾਝੇ ਵਾਲਿਆਂ ਦਾ ਕਿਤੇ ਹੱਥ ਪੈ ਗਿਆ ਨਾ ਗਿੱਚੀ ਨੂੰ, ਤੇ ਫਿਰ ਕੀ ਹੋਊ? ਕੀ ਹੋਊ ਫਿਰ? ਉੱਚੀ ਬੋਲੋ। ਜਦੋਂ ਮਾਝੇ ਵਾਲਿਆਂ ਨੂੰ ਗਿੱਚੀ ਦੇ ਹੱਥ ਪੈ ਗਿਆ, ਫਿਰ ਚੀਕਾਂ ਕਢਾ ਦਿਆਂਗੇ।